ਸਵਾਗਤ ਦੋਸਤੋ, Sath Television ਦੇਖ ਰਹੇ ਹੋ ਤੁਸੀਂ ਤੇ ਮੈਂ Gurjinder_Singh_Bhangu। ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ। ਲੋਕ ਸਭਾ ਦੀ ਚੋਣ ਦੀ ਤਿਆਰੀਆਂ ਤਕਰੀਬਨ ਸਾਰੇ ਹੀ ਸਿਆਸੀ ਪਾਰਟੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਕਰ ਰਹੀਆਂ ਨੇ। ਪੰਜਾਬ ਦੇ ਵਿੱਚ 1 ਜੂਨ ਨੂੰ ਚੋਣ ਹੈ, ਪਰ ਜਿੱਥੇ ਇੱਕ ਪਾਸੇ ਸਿਆਸੀ ਅਖਾੜਾ ਭਖਿਆ ਹੋਇਆ, ਜਿੱਥੇ ਨਿੱਤ ਨਵੀਆਂ ਜਿਹੜੀਆਂ ਖਬਰਾਂ ਨੇ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਨੇ, ਉੱਥੇ ਹੀ ਜਿਹੜੇ ਵੱਡੇ ਮੰਤਰੀ ਨੇ ਉਹ ਵੀ ਅੱਜ ਕੱਲ੍ਹ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਨੇ। ਦੋ ਖਬਰਾਂ ਨੇ, ਬੜੀਆਂ ਅਹਿਮ ਨੇ ਦੋਨੋਂ ਖਬਰਾਂ। ਇੱਕ ਖਬਰ ਹੈ ਕਿ ਅਰਵਿੰਦ ਕੇਜਰੀਵਾਲ ਦੇ ਜਿਹੜੇ ਮੁਸ਼ਕਲਾਤ ਹਾਲਾਤ ਨੇ ਉਹਨਾਂ ਦੇ ਵਿੱਚ ਵਾਧਾ ਹੋਇਆ, ਜਿੱਥੇ ਅੱਜ ਕੱਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਕਿਸੇ ਤਰ੍ਹਾਂ ਦੀ ਕੋਈ ਰਾਹਤ ਮਹਿਸੂਸ ਹੋ ਸਕਦੀ ਸੀ ਜਾਂ ਰਾਹਤ ਮਿਲ ਸਕਦੀ ਸੀ, ਉਸ ਚੀਜ਼ ਦੇ ਉੱਪਰ ਹੁਣ ਕਿਤੇ ਨਾ ਕਿਤੇ ਅਟਕਲਾਂ ਲੱਗ ਗਈਆਂ ਨੇ। ਇੱਕ ਬੜੀ ਅਤ ਅਹਿਮ ਗੰਭੀਰ ਖਬਰ ਹੈ ਅਰਵਿੰਦ ਕੇਜਰੀਵਾਲ ਦੇ। ਕੱਲ੍ਹ ਦੁਪਹਿਰ ਬਾਅਦ ਇਹ ਖਬਰ ਬਾਹਰ ਨਿਕਲ ਕੇ ਆਉਂਦੀ ਹੈ। ਅੱਜ ਤਕਰੀਬਨ ਸਾਰੇ ਹੀ ਮੀਡੀਆ ਦੇ ਵਿੱਚ ਇਹ ਖਬਰ ਚੱਲਦੀ ਹੈ। ਹਾਲੇ ਇਲਜ਼ਾਮ ਨੇ, ਅੱਗੇ ਜਾ ਕੇ ਜਾਂਚ ਹੋਣੀ ਹੈ। ਜਾਂਚ ਤੋਂ ਬਾਅਦ ਕੁਛ ਵੀ ਆਵੇ, ਕੋਈ ਬੰਦਾ ਦੋਸ਼ੀ ਸਾਬਿਤ ਹੋਵੇ, ਕੋਈ ਨਿਰਦੋਸ਼ ਸਾਬਿਤ ਹੋਵੇ, ਉਹ ਸਾਰਾ ਕੁਛ ਕਾਨੂੰਨ ਦਾ ਕੰਮ ਹੁੰਦਾ, ਮਾਣਯੋਗ ਕੋਰਟਸ ਦਾ ਕੰਮ ਹੁੰਦਾ, ਉਹ ਸਾਰਾ ਕੁਛ ਉੱਥੇ ਦੇਖਣਾ ਹੁੰਦਾ। ਪਰ ਇਲਜ਼ਾਮ ਅਰਵਿੰਦ ਕੇਜਰੀਵਾਲ ਦੇ ਉੱਪਰ ਬੜੇ ਗੰਭੀਰ ਲੱਗੇ ਨੇ। ਇੱਕ ਇਹ ਖਬਰ ਹੈ। ਦੂਜੀ ਖਬਰ ਵੀ ਹੈਗੀ ਹੈ, ਘਰ ਤੋਂ ਕਰੋੜਾਂ ਰੁਪਏ ਫੜੇ ਗਏ ਨੇ, ਇੱਕ ਮੰਤਰੀ ਦਾ ਜਿਹੜਾ ਨਿੱਜੀ ਸਕੱਤਰ ਹੈ, ਉਹਦਾ ਜਿਹੜਾ ਨੌਕਰ ਹੈ। ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਲਈ ਕੀ ਮੰਦਭਾਗੀ ਖਬਰ ਹੈ? ਦਿੱਲੀ ਦੇ ਜਿਹੜੇ ਉਪ ਰਾਜਪਾਲ ਨੇ ਵੀਕੇ ਸਕਸੈਨਾ, ਉਹਨਾਂ ਨੇ ਸਿਫਾਰਿਸ਼ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਦੀ NIA ਤੋਂ ਜਾਂਚ ਕੀਤੀ ਜਾਵੇ, NIA ਜਾਂਚ ਕਰੇ ਅਰਵਿੰਦ ਕੇਜਰੀਵਾਲ ਦੀ। ਆਖਰ ਕੀ ਏਡੀ ਵੱਡੀ ਗੱਲ ਹੋਈ ਕਿ ਜਿਹੜੇ ਦਿੱਲੀ ਦੇ ਉਪ ਰਾਜਪਾਲ ਹੈਗੇ ਨੇ ਉਹਨਾਂ ਨੂੰ ਸਿਫਾਰਿਸ਼ ਕਰਨੀ ਪੈ ਗਈ ਪੱਤਰ ਲਿਖ ਕੇ ਕਿ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਸੀਐਮ ਨੇ, ਇੱਕ ਸ਼ਰਾਬ ਮਾਮਲੇ ਨੂੰ ਲੈ ਕੇ, ਸ਼ਰਾਬ ਘੁਟਾਲਾ ਮਾਮਲਾ ਦੱਸਿਆ ਜਾਂਦਾ, ਉਹਨੂੰ ਲੈ ਕੇ ਤਿਹਾੜ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਇੱਕ ਦਿਨ ਬਾਅਦ ਹੀ ਉਹਨਾਂ ਦੀ ਜਿਹੜੀ ਸੁਣਵਾਈ ਹੈ, ਜ਼ਮਾਨਤ ਦੇ ਉੱਪਰ ਸੁਣਵਾਈ ਹੋਣੀ ਸੀ ਸੁਪਰੀਮ ਕੋਰਟ ਦੇ ਵਿੱਚ। ਆਖਰ ਕੀ ਗੱਲ ਹੋਈ ਕਿ ਉਹਨਾਂ ਨੂੰ ਸਿਫਾਰਿਸ਼ ਕਰਨੀ ਪੈ ਗਈ ਅਰਵਿੰਦ ਕੇਜਰੀਵਾਲ ਦੀ NIA ਜਾਂਚ ਹੋਵੇ? ਮਾਮਲਾ ਕੀ ਹੈ? ਸਾਰੇ ਹੀ ਪ੍ਰਿੰਟ ਮੀਡੀਆ ਦੇ ਵਿੱਚ ਆਇਆ ਹੋਇਆ। ਇਲਜ਼ਾਮ ਤਰਾਸ਼ੀ ਜਿਹੜੀ ਹੋਈ ਹੈ ਉਹ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਭਾਰਤ ਸਰਕਾਰ ਨੇ ਬੈਨ ਕੀਤੀ ਹੋਈ ਜਥੇਬੰਦੀ ਹੈ ਸਿੱਖ ਫੋਰ ਜਸਟਿਸ, ਉਹ ਜਿਹੜੀ ਜਥੇਬੰਦੀ ਹੈ ਕਿ ਉਹਦੇ ਤੋਂ 133 ਕਰੋੜ ਰੁਪਏ ਫੰਡ ਲਏ ਨੇ। ਜਦੋਂ 2014 ਦੇ ਵਿੱਚ ਅਰਵਿੰਦ ਕੇਜਰੀਵਾਲ ਨਿਊਯਾਰਕ ਗਏ ਸੀ, ਉੱਥੇ ਕੁਛ ਜਿਹੜੇ ਖਾਲਿਸਤਾਨ ਦੇ ਸਮਰਥਕ ਲੋਕ ਨੇ ਉਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਅਰਵਿੰਦ ਕੇਜਰੀਵਾਲ ਨੇ, ਬੰਦ ਕਮਰਾ ਮੀਟਿੰਗ ਕੀਤੀ ਤੇ 133 ਕਰੋੜ ਰੁਪਏ ਲਏ ਨੇ। ਕਿਉਂ ਲਏ ਨੇ, ਇਹ ਵੀ ਗੱਲ ਅਖਬਾਰਾਂ ਦੇ ਵਿੱਚ ਲਿਖੀ ਹੈ। ਕਹਿੰਦੇ ਕਿ ਇਸ ਕਰਕੇ ਲਏ ਨੇ ਕਿ ਅਰਵਿੰਦ ਕੇਜਰੀਵਾਲ ਨੇ ਭਰੋਸਾ ਦਿੱਤਾ ਸੀ ਕਿ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈਗੇ ਨੇ, 1993 ਦੇ ਬੰਬ ਧਮਾਕਿਆਂ ਦੇ ਦੋਸ਼ੀ ਮੰਨੇ ਗਏ ਜਿਹੜੇ, ਜਿਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਪਹਿਲਾਂ ਤਿਹਾੜ ਜੇਲ੍ਹ, ਅੱਜ ਕੱਲ੍ਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ, ਕਿ ਉਹਨਾਂ ਨੂੰ ਅਸੀਂ ਰਿਹਾ ਕਰਾਂਗੇ। ਤੇ ਇਹ ਸਾਰੀ ਗੱਲਬਾਤ ਹੈ। ਹੁਣ ਅਰਵਿੰਦ ਕੇਜਰੀਵਾਲ ਦੇ ਲਈ ਸੱਚਮੁੱਚ ਇੱਕ ਮੁਸ਼ਕਲ ਦੀ ਘੜੀ ਦੋਸਤੋ ਆ ਗਈ ਹੈ। ਦਿੱਲੀ ਦੇ ਉਪ ਰਾਜਪਾਲ ਨੇ ਸਿਫਾਰਿਸ਼ ਕੀਤੀ ਹੈ ਕਿ NIA, ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈਗੀ ਹੈ ਭਾਰਤ ਦੇਸ਼ ਦੀ, ਕਿ ਉਹ ਦੇਸ਼ ਦੀ ਏਜੰਸੀ ਜਾਂਚ ਕਰੇ। ਦੂਜੀ ਖਬਰ ਭ੍ਰਿਸ਼ਟਾਚਾਰ ਦੇ ਨਾਲ ਜੁੜੀ ਹੋਈ ਹੈ। ਇੱਕ ਪਾਸੇ ਤਾਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਸਾਡੀਆਂ ਸਰਕਾਰਾਂ ਵੱਲੋਂ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਪਰ ਭ੍ਰਿਸ਼ਟਾਚਾਰ ਦਾ ਨਿੱਤ ਨਵਾਂ ਜਿਹੜਾ ਮਾਮਲਾ ਦੋਸਤੋ ਸਾਹਮਣੇ ਆ ਜਾਂਦਾ। ਝਾਰਖੰਡ ਦੇ ਇੱਕ ਮੰਤਰੀ ਨੇ, ਮੰਤਰੀ ਦਾ ਨਾਮ ਹੈਗਾ ਆਲਮਗੀਰ ਆਲਮ। ਆਲਮਗੀਰ ਆਲਮ ਜਿਹੜੇ ਮੰਤਰੀ ਨੇ, ਇਹ ਪੇਂਡੂ ਵਿਕਾਸ ਮੰਤਰੀ ਨੇ। ਤੇ ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਜਿਹੜੇ ਨਿੱਜੀ ਸਕੱਤਰ ਨੇ, ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਜਦੋਂ ਈਡੀ ਨੇ ਰੇਡ ਕੀਤੀ ਤਾਂ 35 ਕਰੋੜ ਤੋਂ ਵੱਧ ਕੈਸ਼ ਮਿਲਿਆ। 35 ਕਰੋੜ ਤੋਂ ਵੱਧ, 5-500 ਦੇ ਨੋਟ ਮਿਲੇ ਤੇ ਪੂਰਾ ਕਮਰਾ ਭਰ ਗਿਆ। 8 ਮਸ਼ੀਨਾਂ ਲਾ ਕੇ ਈਡੀ ਨੇ ਉਹ ਨੋਟ ਗਿਣੇ। ਨਾਲੋਂ ਨਾਲ ਗਹਿਣੇ ਦੱਸਿਆ ਕਿ ਨਕਦੀ ਦੇ ਨਾਲ ਗਹਿਣੇ ਵੀ ਮਿਲੇ। ਤੇ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਕਈ ਥਾਵਾਂ ਦੇ ਉੱਪਰ ਹੋਰ ਟਿਕਾਣਿਆਂ ਦੇ ਉੱਪਰ ਛਾਪੇਮਾਰੀ ਹੋਈ, ਟਿਕਾਣਿਆਂ ਦੇ ਉੱਪਰ, ਉੱਥੋਂ ਕਹਿੰਦੇ ਕਿ 3 ਕਰੋੜ ਰੁਪਏ ਮਿਲੇ। 37-38 ਕਰੋੜ ਹੈ ਜਿਹੜੇ ਉਹ ਇੱਕ ਮੰਤਰੀ ਦਾ ਜਿਹੜਾ ਨਿੱਜੀ ਸਹਾਇਕ ਹੈ, ਉਸ ਨਿੱਜੀ ਸਹਾਇਕ ਦੇ ਨੌਕਰ ਦੇ ਘਰੋਂ ਇੰਨੀ ਰਾਸ਼ੀ ਬਰਾਮਦ ਹੋ ਰਹੀ ਹੈ। ਦੋਸਤੋ, ਲੋਕ ਸਭਾ ਦੀ ਚੋਣ ਹੈ, ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਵੱਖੋ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ ਇਸ ਚੋਣ ਦੇ ਚੱਲਦਿਆਂ। ਸੋ ਜਿੱਥੇ ਇੱਕ ਪਾਸੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀਆਂ ਸਰਕਾਰਾਂ ਗੱਲ ਕਰਦੀਆਂ ਨੇ, ਉੱਥੇ ਕਾਂਗਰਸ ਦੇ ਨਾਲ ਸੰਬੰਧਿਤ ਇਹ ਮੰਤਰੀ ਨੇ ਆਲਮਗੀਰ ਆਲਮ, ਇਹਨਾਂ ਦੇ ਨਿੱਜੀ ਸਕੱਤਰ ਨੇ, ਨਿੱਜੀ ਸਕੱਤਰ ਦੇ ਘਰੋਂ ਤੁਸੀਂ ਦੇਖੋ ਕਿ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ, ਸੌਰੀ, ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਇੰਨੇ ਪੈਸੇ ਮਿਲੇ ਨੇ। ਹੁਣ ਤੁਸੀਂ ਦੇਖੋ ਕਿ ਨੌਕਰ ਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ, ਇਹ ਗੱਲ ਜ਼ਰੂਰ ਸੋਚਣ ਵਾਲੀ ਹੈ।